ਦੋਸਤੋ, ਮੀਂਹ ਦੇ ਕਾਰਨ ਜਿਹੜਾ ਮਾਹੌਲ ਬਹੁਤ ਖਰਾਬ ਹੋ ਗਿਆ, ਪਾਣੀ ਖੜਾ ਹਜੇ ਵੀ। ਉਹ ਗੱਲ ਨਹੀਂ ਬਣੀ ਗਈ ਯਾਰ, ਝੂਲੇ ਵੀ ਵਿੱਚ ਅੱਧੇ ਕ ਨਹੀਂ ਚੱਲੇਗੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪਾਣੀ ਪਾਣੀ ਖੜਾ। ਆਈ ਤਾਂ ਜਾਂਦੇ ਆ ਲੋਕ, ਪਰ ਉਹ ਗੱਲ ਨਹੀਂ ਗੀ, ਕਿਉਂ ਸਾਰੀ ਰਾਤ ਮੀਂਹ ਪਈ ਗਿਆ ਤੇ ਪਾਣੀ ਜਿਹੜਾ ਸੁੱਕਿਆ ਵੀ ਨਹੀਂ ਗਾ। ਤੁਸੀਂ ਦੇਖ ਰਹੇ ਸਕਦੇ ਹੋ ਪੂਰਾ ਜਿਹੜਾ ਚਰਗਲ ਜਿਹਾ ਵੱਜਿਆ ਪਿਆ, ਤੇ ਹੋ ਸਕਦਾ ਬਈ ਕੱਲ ਨੂੰ ਸੁੱਕ ਜੇ, ਕੋਈ ਫਰਕ ਪੈ ਜੇ, ਪਰ ਹਜੇ ਜਿਹੜੇ ਝੂਲੇ ਆ ਅੱਧੇ ਕੀ ਸਟਾਰਟ ਕੀਤੇ ਆ, ਅੱਧਾ ਕੁ ਉਵੇਂ ਹੀ ਪਿਆ। ਉਹ ਗੱਲ ਤਾਂ ਬਈ ਹਜੇ ਨਹੀਂ ਬਣੀਗੀ। ਤੇ ਬਾਕੀ ਆਪਾਂ ਤੁਹਾਨੂੰ ਜਿੰਨਾ ਕੁ ਦਿਖਾ ਸਕੇ ਜ਼ਰੂਰ ਦਿਖਾਇਆ। ਗਾਂ ਜਿਹੜਾ ਪਾਣੀ ਜ਼ਿਆਦੇ ਖੜਾ ਸੀਗਾ, ਪਾਣੀ ਜ਼ਿਆਦੇ ਖੜੇ ਕਾਰਨ ਕਰਕੇ ਸਾਡੇ ਤੋਂ ਗਾਂਹ ਜਾਇਆ ਨਹੀਂ ਗਿਆ। ਜਿੰਨਾ ਕੁ ਅਸੀਂ ਤੁਹਾਨੂੰ ਦਿਖਾ ਸਕੇ ਦਿਖਾਇਆ।